ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਹਸਪਤਾਲ ਦੇ ਵਿੱਚੋਂ ਹੀ ਕੈਬਨਿਟ ਮੀਟਿੰਗ ਦੀ ਕੈਬਨਿਟ ਮੀਟਿੰਗ ਦੇ ਫੈਸਲੇ ਸੁਣਾਏ ਗਏ ਕਿ ਇਹ ਵੱਡੇ ਫੈਸਲੇ ਅੱਜ ਕੈਬਨਿਟ ਮੀਟਿੰਗ ਦੇ ਵਿੱਚ ਲਏ ਗਏ ਨੇ। ਇਹਨਾਂ ਫੈਸਲਿਆਂ ਤੋਂ ਬਾਅਦ ਕੁਝ ਕਿਸਾਨ ਖੁਸ਼ ਜ਼ਰੂਰ ਨੇ, ਕੁਝ ਲੋਕ ਖੁਸ਼ ਜ਼ਰੂਰ ਨੇ, ਪਰ ਕਿਸਾਨ ਆਗੂ ਹਰਿੰਦਰ ਸਿੰਘ ਲੱਖੋਵਾਲ ਦੇ ਵੱਲੋਂ ਨਾ ਖੁਸ਼ੀ ਜ਼ਾਹਰ ਕੀਤੀ ਹੈ, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਜੋ ਮ੍ਰਿਤਕਾਂ ਦੇ ਲਈ ਐਲਾਨ ਕੀਤਾ ਗਿਆ ਚਾਰ ਲੱਖ, ਇਹ ਕਾਫੀ ਨਹੀਂ ਹੈ, ਬਲਕਿ ਹੜ੍ਹ ਪੀੜਤ ਜਿਹੜੇ ਲੋਕ ਨੇ, ਹੜ੍ਹਾਂ ਦੇ ਵਿੱਚ ਜਿਨ੍ਹਾਂ ਦੀਆਂ ਜ਼ਿੰਦਗੀਆਂ ਚਲੇ ਗਈਆਂ, ਜਿਨ੍ਹਾਂ ਦੇ ਆਪਣੇ ਆਪਣੇ ਤੋਂ ਦੂਰ ਹੋ ਗਏ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਵੀਹ ਲੱਖ ਰੁਪਏ ਦਾ ਐਲਾਨ ਕਰੋ। ਦੂਜੇ ਪਾਸੇ ਜੋ ਵੀਹ ਹਜ਼ਾਰ ਰੁਪਏ ਪ੍ਰਤੀ ਏਕੜ ਫਸਲ ਦਾ ਦਿੱਤਾ ਜਾ ਰਿਹਾ, ਪੰਜਾਬ ਸਰਕਾਰ ਦੇ ਵੱਲੋਂ ਐਲਾਨ ਕੀਤਾ, ਕਹਿੰਦੇ ਵੀਹ ਹਜ਼ਾਰ ਦੀ ਗੱਲ ਤੁਸੀਂ ਕਰਦੇ ਹੋ, ਤੀਹ ਪੈਂਤੀ ਹਜ਼ਾਰ ਰੁਪਏ ਤੱਕ ਖਰਚਾ ਖਰਚਾ ਹੋ ਜਾਂਦਾ। ਕਹਿੰਦੇ ਜੇ ਠੇਕਾ ਲਈਏ, ਠੇਕੇ ਦੇ ਉੱਤੇ ਪੈਂਤੀ ਹਜ਼ਾਰ ਰੁਪਏ ਦਾ ਠੇਕਾ ਆ ਜਾਂਦਾ। ਤਾਂ ਇਹ ਗੱਲ ਕਹੀ ਆ ਹਰਿੰਦਰ ਲੱਖੋਵਾਲ ਦੇ ਵੱਲੋਂ, ਤੇ ਨਾਲ ਹੀ ਉੱਪਰ ਖਰਚਾ ਆ ਜਾਂਦਾ, ਕਹਿੰਦੇ ਘੱਟੋ ਘੱਟ ਸੱਤਰ ਹਜ਼ਾਰ ਰੁਪਏ ਪ੍ਰਤੀ ਏਕੜ ਤੁਸੀਂ ਫਸਲ ਖਰਾਬ ਹੋਈ ਦਾ ਮੁਆਵਜ਼ਾ ਦਿਓ। ਤਾਂ ਹੋਰ ਕਿਹੜੀਆਂ ਮੰਗਾਂ ਨੇ, ਕਿਹੜੀ ਮੰਗ ਕਰ ਰਹੇ ਨੇ ਕਿਸਾਨ ਆਗੂ, ਪੂਰੀ ਗੱਲ।
ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਐਲਾਨ ਕੀਤਾ, ਜੋ ਪੰਜਾਬ 'ਚ ਇੱਕ ਵੱਡੀ ਤਬਾਹੀ ਹੋਈ ਆ, ਹੜ੍ਹਾਂ ਨਾਲ ਸਾਡਾ ਇੱਕ ਵੱਡਾ ਨੁਕਸਾਨ ਹੋਇਆ, ਉਹਦੇ 'ਚ ਸਿਰਫ ਤੋਂ ਸਿਰਫ ਵੀਹ ਹਜ਼ਾਰ ਰੁਪਈਆ ਏਕੜ ਦਾ ਉਹਨਾਂ ਨੇ ਫਸਲ ਦਾ ਭਰਪਾਈ ਦਾ ਐਲਾਨ ਕੀਤਾ, ਜਦ ਕਿ ਪੈਂਤੀ ਹਜ਼ਾਰ ਤਾਂ ਸਾਡਾ ਛੇ ਮਹੀਨਿਆਂ ਦਾ ਠੇਕਾ ਬਣ ਜਾਂਦਾ ਤੇ ਸਾਨੂੰ ਨਹੀਂ ਲੱਗਦਾ ਵੀ ਸਾਲ ਕੁ ਉਹਦੇ ਵਿੱਚ ਫਸਲ ਹੋ ਸਕਦੀ ਹੋਊ। ਸੱਤਰ ਹਜ਼ਾਰ ਦਾ ਇਹ ਨੁਕਸਾਨ ਆ, ਤੀਹ ਹਜ਼ਾਰ ਰੁਪਈਆ ਜਿਹੜਾ ਅਸੀਂ ਉਹਦੇ ਉੱਪਰ ਖਰਚਾ ਕੀਤਾ ਹੋਇਆ, ਲੇਬਰ ਲੱਗੀ ਆ, ਰਿਓ ਪਾਣੀ, ਉਹ ਬੜਾ ਘੱਟ ਆ। ਦੁਬਾਰਾ ਸਰਕਾਰ ਨੂੰ ਸੋਚਣਾ ਚਾਹੀਦਾ ਕਿ ਘੱਟੋ ਘੱਟ ਸੱਤਰ ਹਜ਼ਾਰ ਰੁਪਈਆ ਪ੍ਰਤੀ ਏਕੜ ਜਿਹੜਾ ਇਹ ਐਲਾਨ ਕਰੇ। ਦੂਸਰਾ ਜਿਹੜਾ ਇਹਨਾਂ ਨੇ ਜਿਹੜੇ ਕੋਈ ਉੱਥੇ ਸਾਡੀਆਂ ਮੌਤਾਂ ਹੋ ਗਈਆਂ ਨੇ, ਉਹ ਸਿਰਫ ਤੇ ਸਿਰਫ ਚਾਰ ਲੱਖ ਰੁਪਈਆ ਹੀ ਐਲਾਨ ਕੀਤਾ। ਆਮ ਕੋਈ ਬੰਦਾ ਮਰ ਜਾਂਦਾ ਤਾਂ ਪੰਦਰਾਂ ਵੀਹ ਲੱਖ ਰੁਪਈਆ ਤੱਕ, ਪੰਜਾਹ ਪੰਜਾਹ ਲੱਖ ਤੱਕ ਐਲਾਨ ਹੁੰਦੇ ਨੇ। ਕੀ ਇਹ ਕਿਸਾਨ ਦੇਸ਼ ਲਈ ਲੜਦਾ ਨਹੀਂ? ਕਿਸਾਨ ਦੇਸ਼ ਲਈ ਪੈਦਾ ਨਹੀਂ ਸੀ ਕਰਦਾ? ਕਿਉਂ ਇੰਨਾ ਘੱਟ ਐਲਾਨ ਕੀਤਾ? ਉਹ ਵੀ ਅਸੀਂ ਮੰਗ ਕਰਦੇ ਹਾਂ ਵੀ ਘੱਟੋ ਘੱਟ ਵੀਹ ਲੱਖ ਰੁਪਈਆ ਜਿਹੜਾ ਸਾਡਾ ਬੰਦਾ ਮਰਿਆ ਉਹਦੇ ਲਈ ਐਲਾਨ ਕੀਤਾ ਜਾਵੇ। ਜੋ ਕੋਈ ਸਾਡਾ ਜਾਨਵਰ ਦੀ ਮੌਤ ਹੋਈ ਆ, ਮੱਝ ਦੀ, ਕਿਸੇ ਦੀ ਗਾਂ ਦੀ, ਉਹਨਾਂ ਨੂੰ ਡੇਢ ਲੱਖ ਰੁਪਈਆ ਇਸ ਤਰ੍ਹਾਂ ਐਲਾਨ ਹੋਵੇ। ਤੇ ਜੇ ਕਿਸੇ ਦਾ ਮਕਾਨ ਢਹਿਆ, ਉਹਨੂੰ ਵੀ ਇਸ ਤਰ੍ਹਾਂ ਉਹਦਾ ਉਹਦੇ ਮੁਤਾਬਕ ਉਹ ਰਾਸ਼ੀ ਮਿਲਣੀ ਚਾਹੀਦੀ ਆ। ਤੇ ਦੂਸਰਾ ਜਿਹੜਾ ਪ੍ਰਧਾਨ ਮੰਤਰੀ ਨੇ ਆਉਣਾ, ਉਹਨਾਂ ਨੂੰ ਵੀ ਅਸੀਂ ਕਹਾਂਗੇ ਵੱਧ ਤੋਂ ਵੱਧ ਐਲਾਨ ਕਰਨ। ਔਰ ਅੱਜ ਅਸੀਂ ਜਿਹੜੀ ਆ ਵੱਡਿਆ ਜਿਹੜੀ ਰਾਹਤ ਲੈ ਕੇ ਚਾਰ ਟਰੱਕਾਂ ਦੇ ਵਿੱਚ ਜਿਹੜੀ ਅਸੀਂ ਉੱਥੇ ਹੜ੍ਹ ਪੀੜਤ ਇਲਾਕਿਆਂ 'ਚ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਤੇ ਭਾਰਤੀ ਕਿਸਾਨ ਯੂਨੀਅਨ ਟਿਕੈਤ ਲੈ ਕੇ ਜਾ ਰਹੀ ਆ। ਯੂਪੀ ਤੋਂ ਵੀ ਕਾਫੀ ਟਰੱਕ ਸਾਡੇ ਕੋਲ ਜਿਹੜੇ ਆ ਸਮਾਨ ਦੇ, ਜਿਹਦੇ 'ਚ ਗੱਦੇ, ਬਿਸਤਰੇ ਜਿਹੜੇ। ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਐਲਾਨ ਕੀਤਾ, ਜੋ ਪੰਜਾਬ 'ਚ ਇੱਕ ਵੱਡੀ ਤਬਾਹੀ ਹੋਈ ਆ, ਹੜ੍ਹਾਂ ਨਾਲ ਸਾਡਾ ਇੱਕ ਵੱਡਾ ਨੁਕਸਾਨ ਹੋਇਆ, ਉਹਦੇ 'ਚ ਸਿਰਫ ਤੋਂ ਸਿਰਫ ਵੀਹ ਹਜ਼ਾਰ ਰੁਪਈਆ ਏਕੜ ਦਾ ਉਹਨਾਂ ਨੇ ਫਸਲ ਦਾ ਭਰਪਾਈ ਦਾ ਐਲਾਨ ਕੀਤਾ, ਜਦ ਕਿ ਪੈਂਤੀ ਹਜ਼ਾਰ ਤਾਂ ਸਾਡਾ ਛੇ ਮਹੀਨਿਆਂ ਦਾ ਠੇਕਾ ਬਣ ਜਾਂਦਾ ਤੇ ਸਾਨੂੰ ਨਹੀਂ ਲੱਗਦਾ ਵੀ ਸਾਲ ਕੁ ਉਹਦੇ ਵਿੱਚ ਫਸਲ ਹੋ ਸਕਦੀ ਹੋਊ। ਸੱਤਰ ਹਜ਼ਾਰ ਦਾ ਇਹ ਨੁਕਸਾਨ ਆ, ਤੀਹ ਹਜ਼ਾਰ ਰੁਪਈਆ ਜਿਹੜਾ ਅਸੀਂ ਉਹਦੇ ਉੱਪਰ ਖਰਚਾ ਕੀਤਾ ਹੋਇਆ, ਲੇਬਰ ਲੱਗੀ ਆ, ਰਿਓ ਪਾਣੀ, ਉਹ ਬੜਾ ਘੱਟ ਆ। ਦੁਬਾਰਾ ਸਰਕਾਰ ਨੂੰ ਸੋਚਣਾ ਚਾਹੀਦਾ ਕਿ ਘੱਟੋ ਘੱਟ ਸੱਤਰ ਹਜ਼ਾਰ ਰੁਪਈਆ ਪ੍ਰਤੀ ਏਕੜ ਜਿਹੜਾ ਇਹ ਐਲਾਨ ਕਰੇ। ਦੂਸਰਾ ਜਿਹੜਾ ਇਹਨਾਂ ਨੇ ਜਿਹੜੇ ਕੋਈ ਉੱਥੇ ਸਾਡੀਆਂ ਮੌਤਾਂ ਹੋ ਗਈਆਂ ਨੇ, ਉਹ ਸਿਰਫ ਤੇ ਸਿਰਫ ਚਾਰ ਲੱਖ ਰੁਪਈਆ ਹੀ ਐਲਾਨ ਕੀਤਾ। ਆਮ ਕੋਈ ਬੰਦਾ ਮਰ ਜਾਂਦਾ ਤਾਂ ਪੰਦਰਾਂ ਵੀਹ ਲੱਖ ਰੁਪਈਆ ਤੱਕ, ਪੰਜਾਹ ਪੰਜਾਹ ਲੱਖ ਤੱਕ ਐਲਾਨ ਹੁੰਦੇ ਨੇ। ਕੀ ਇਹ ਕਿਸਾਨ ਦੇਸ਼ ਲਈ ਲੜਦਾ ਨਹੀਂ? ਕਿਸਾਨ ਦੇਸ਼ ਲਈ ਪੈਦਾ ਨਹੀਂ ਸੀ ਕਰਦਾ? ਕਿਉਂ ਇੰਨਾ ਘੱਟ ਐਲਾਨ ਕੀਤਾ? ਉਹ ਵੀ ਅਸੀਂ ਮੰਗ ਕਰਦੇ ਹਾਂ ਵੀ ਘੱਟੋ ਘੱਟ ਵੀਹ ਲੱਖ ਰੁਪਈਆ ਜਿਹੜਾ ਸਾਡਾ ਬੰਦਾ ਮਰਿਆ ਉਹਦੇ ਲਈ ਐਲਾਨ ਕੀਤਾ ਜਾਵੇ। ਜੋ ਕੋਈ ਸਾਡਾ ਜਾਨਵਰ ਦੀ ਮੌਤ ਹੋਈ ਆ, ਮੱਝ ਦੀ, ਕਿਸੇ ਦੀ ਗਾਂ ਦੀ, ਉਹਨਾਂ ਨੂੰ ਡੇਢ ਲੱਖ ਰੁਪਈਆ ਇਸ ਤਰ੍ਹਾਂ ਐਲਾਨ ਹੋਵੇ ਤੇ ਜੇ ਕਿਸੇ ਦਾ ਮਕਾਨ ਢਹਿਆ ਉਹਨੂੰ ਵੀ ਇਸ ਤਰ੍ਹਾਂ ਉਹਦਾ ਉਹਦੇ ਮੁਤਾਬਕ ਉਹ ਰਾਸ਼ੀ ਮਿਲਣੀ ਚਾਹੀਦੀ ਆ। ਤੇ ਦੂਸਰਾ ਜਿਹੜਾ ਪ੍ਰਧਾਨ ਮੰਤਰੀ ਨੇ ਆਉਣਾ, ਉਹਨਾਂ ਨੂੰ ਵੀ ਅਸੀਂ ਕਹਾਂਗੇ ਵੱਧ ਤੋਂ ਵੱਧ ਐਲਾਨ ਕਰਨ। ਔਰ ਅੱਜ ਅਸੀਂ ਜਿਹੜੀ ਆ ਵੱਡਿਆ ਜਿਹੜੀ ਰਾਹਤ ਲੈ ਕੇ ਚਾਰ ਟਰੱਕਾਂ ਦੇ ਵਿੱਚ ਜਿਹੜੀ ਅਸੀਂ ਉੱਥੇ ਹੜ੍ਹ ਪੀੜਤ ਇਲਾਕਿਆਂ 'ਚ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਤੇ ਭਾਰਤੀ ਕਿਸਾਨ ਯੂਨੀਅਨ ਟਿਕੈਤ ਲੈ ਕੇ ਜਾ ਰਹੀ ਆ। ਯੂਪੀ ਤੋਂ ਵੀ ਕਾਫੀ ਟਰੱਕ ਸਾਡੇ ਕੋਲ ਜਿਹੜੇ ਆ ਸਮਾਨ ਦੇ, ਜਿਹਦੇ 'ਚ ਗੱਦੇ, ਬਿਸਤਰੇ, ਜਿਹਦੇ 'ਚ ਮੱਛਰਦਾਨੀਆਂ, ਇਸ ਜਿਹਾ ਸਮਾਨ ਸਾਡੇ ਕੋਲ ਆਇਆ, ਉਹ ਅਸੀਂ ਅੱਜ ਉਹ ਪਹੁੰਚਾਉਣ ਲੈ ਕੇ ਚੱਲੇ ਆ।
ਤੁਸੀਂ ਸੁਣਿਆ ਲੱਖੋਵਾਲ ਦੇ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਜੋ ਐਲਾਨ ਕੀਤੇ ਨੇ ਉਹਨਾਂ ਤੇ ਨਾ ਖੁਸ਼ੀ ਜ਼ਾਹਰ ਕੀਤੀ ਆ, ਤਾਂ ਮੰਗ ਕੀਤੀ ਆ ਕਿ ਵੀਹ ਲੱਖ ਰੁਪਏ ਮ੍ਰਿਤਕਾਂ ਦੇ ਪਰਿਵਾਰਾਂ ਨੂੰ ਦਿਓ, ਸੱਤਰ ਹਜ਼ਾਰ ਰੁਪਇਆ ਪ੍ਰਤੀ ਏਕੜ ਕਿਸਾਨਾਂ ਦੀ ਜੋ ਫਸਲ ਖਰਾਬ ਹੋਈ ਆ ਉਹਨਾਂ ਨੂੰ ਦਿਓ। ਉਸ ਤੋਂ ਇਲਾਵਾ ਕਹਿੰਦੇ ਰਾਹਤ ਵਾਲੀ ਗੱਲ ਕਰੋ ਤੁਸੀਂ, ਇਸ ਤਰੀਕੇ ਨਾਲ ਕਰੋ। ਤਾਂ ਇੱਕ ਗੱਲ ਜ਼ਰੂਰ ਚੰਗੀ ਕੀਤੀ ਆ, ਜਿਸ ਗੱਲ ਦੀ ਸਰਵਣ ਸਿੰਘ ਪੰਧੇਰ ਦੇ ਵੱਲੋਂ ਵੀ ਕਿਹਾ ਕਿ ਇਹ ਮੰਗ ਸਾਡੀ ਸੀ ਤੇ ਇਹ ਮੰਗ ਪੂਰੀ ਹੋਈ ਆ ਕਿ ਜਿਸ ਦਾ ਖੇਤ ਉਸ ਦੀ ਰੇਤ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਇਹ ਗੱਲ ਕਹਿ ਚੁੱਕੇ ਨੇ ਕਿ ਅਸੀਂ ਇਹ ਸਕੀਮ ਚਲਾਈ ਹੈ ਕਿ ਜਿਸ ਦਾ ਖੇਤ ਆ, ਜਿਸ ਦੇ ਖੇਤ ਦੇ ਵਿੱਚ ਜਿੰਨਾ ਰੇਤ ਆ ਗਿਆ, ਮਿੱਟੀ ਆ ਗਈ, ਉਹ ਮਿੱਟੀ ਤੁਹਾਡੀ ਆ, ਤੁਸੀਂ ਉਸ ਨੂੰ ਵੇਚੋ, ਤੁਸੀਂ ਉਸ ਨੂੰ ਰੱਖੋ, ਕਿਸ ਤਰੀਕੇ ਨਾਲ ਇਸਤੇਮਾਲ ਕਰਨਾ ਉਹ ਤੁਹਾਡੀ ਆ ਸਾਰੀ, ਸਰਕਾਰ ਇਸ ਦੇ ਵਿੱਚ ਕੋਈ ਦਖਲਅੰਦਾਜ਼ੀ ਨਹੀਂ ਕਰੇਗੀ। ਤਾਂ ਇਹ ਗੱਲ ਤਾਂ ਵਾਕਈ ਹੀ ਖੁਸ਼ੀ ਦੀ ਆ। ਤਾਂ ਹੁਣ ਜਿਹੜੀ ਮੰਗਾਂ ਕਿਸਾਨਾਂ ਦੇ ਵੱਲੋਂ ਰੱਖੀਆਂ ਗਈਆਂ।